ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਹੁਣ ਦਾ ਸਭ ਤੋਂ ਲੱਗਿਆ ਦੂਜਾ ਵੱਡਾ ਝਟਕਾ। ਇੱਕ ਪਾਸੇ ਰਣਜੀਤ ਗਿੱਲ, ਜੋ ਹਲਕਾ ਰੋਪੜ ਤੋਂ ਇੰਚਾਰਜ ਸੀ ਸ਼੍ਰੋਮਣੀ Akali Dal ਦੇ, ਬਿਜ਼ਨਸਮੈਨ ਨੇ, ਖਾਸਮ ਖਾਸ ਸੀ ਸੁਖਬੀਰ ਸਿੰਘ ਬਾਦਲ ਦੇ। ਈਵਨ ਦੋ ਇਹ ਵੀ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਰਣਜੀਤ ਸਿੰਘ ਗਿੱਲ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਜਿਮਨੀ ਚੋਣ ਲੜਨਗੇ ਅਨਮੋਲ ਗਗਨ ਮਾਨ ਦੀ ਸੀਟ ਤੋਂ। ਤੇ ਦੂਸਰੇ ਪਾਸੇ ਅੱਜ ਇੱਕ ਹੋਰ ਵੱਡਾ ਝਟਕਾ ਲੱਗ ਗਿਆ ਹੈ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਗੱਲ ਉਹ ਹੈ ਕਿ ਅੱਗਾ ਦੌੜ ਤੇ ਪਿੱਛਾ ਚੌੜ। ਇੱਕ ਪਾਸੇ ਸ਼੍ਰੋਮਣੀ Akali Dal ਦੇ ਰੁੱਸੇ ਹੋਏ ਆਗੂਆਂ ਦੀ ਘਰ ਵਾਪਸੀ ਸ਼੍ਰੋਮਣੀ Akali Dal ਦੇ ਵਿੱਚ ਕਰਵਾਈ ਜਾ ਰਹੀ ਹੈ। ਸੁਖਬੀਰ ਬਾਦਲ ਵੱਲੋਂ ਹੱਥ ਪੈਰ ਮਾਰੇ ਜਾ ਰਹੇ ਨੇ ਸ਼੍ਰੋਮਣੀ Akali Dal ਦੀ ਪੁਨਰ ਸੁਰਜੀਤੀ ਦੇ ਲਈ। ਸ਼੍ਰੋਮਣੀ Akali Dal ਦੀ ਪੁਨਰ ਸੁਰਜੀਤੀ ਦੇ ਲਈ ਦਿਨ ਪਰ ਰਾਤ ਇੱਕ ਕਰ ਰਹੇ ਨੇ। ਕੋਰ ਕਮੇਟੀ ਵੀ ਬਣਾਈ ਗਈ, ਮੀਤ ਪ੍ਰਧਾਨ ਵੀ ਬਣਾਏ ਗਏ, ਲੇਕਿਨ ਉਹਨਾਂ ਮੀਤ ਪ੍ਰਧਾਨਾਂ ਦਾ, ਕੋਰ ਕਮੇਟੀ ਦੇ ਮੈਂਬਰਾਂ ਦਾ ਵੀ ਵਿਰੋਧ ਹੋ ਰਿਹਾ ਹੈ, ਕਿਉਂਕਿ ਮੇਲਾ ਜਿਹੜਾ ਖਿੰਡਦਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਸ਼੍ਰੋਮਣੀ Akali Dal ਦੀ ਪੰਜ ਮੈਂਬਰੀ ਕਮੇਟੀ ਨੇ 11 ਤਰੀਕ ਨੂੰ ਐਲਾਨ ਕਰ ਦਿੱਤਾ, 11 ਅਗਸਤ ਨੂੰ ਨਵੇਂ ਪ੍ਰਧਾਨ ਦਾ ਐਲਾਨ ਕਰ ਦਿੱਤਾ ਹੈ। ਇਸ ਨੂੰ ਲੈ ਕੇ ਹੁਣ ਭਾਜੜਾਂ ਪਈਆਂ ਹੋਈਆਂ ਨੇ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਨੂੰ ਹੁਣ ਦਾ ਸਭ ਤੋਂ ਵੱਡਾ ਝਟਕਾ ਲੱਗਿਆ ਹੈ ਕਿ ਸ਼੍ਰੋਮਣੀ Akali Dal ਦੇ ਬੁਲਾਰੇ ਨੇ ਅੱਜ ਅਲਵਿਦਾ ਕਹਿ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ Akali Dal ਨੂੰ ਅਤੇ ਸ਼ਾਮਲ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਦੇ ਵਿਧਾਇਕ ਬਲਕਾਰ ਸਿੰਘ ਸਿੱਧੂ, ਜੋ ਪੰਜਾਬ ਦੇ ਨਾਮੀ ਗ੍ਰਾਮੀ ਸਿੰਗਰ ਅਤੇ ਵਿਧਾਇਕ ਨੇ, ਉਹਨਾਂ ਵੱਲੋਂ ਸ਼ਾਮਲ ਕਰਵਾਇਆ ਗਿਆ ਹੈ ਇਸ ਸ਼੍ਰੋਮਣੀ Akali Dal ਦੇ ਬੁਲਾਰੇ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸਿਰਪਾਓ ਪਾ ਕੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਣਦਾ ਮਾਨ ਸਨਮਾਨ ਅਤੇ ਸਤਿਕਾਰ ਦਿੱਤਾ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਸ਼੍ਰੋਮਣੀ Akali Dal ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਨੇ ਸਿਆਸਤ ਵਿੱਚ ਹਲਚਲ ਮਚਾ ਦਿੱਤੀ ਹੈ। ਦੱਸ ਦਈਏ ਕਿ ਪਾਰਟੀ ਦੇ ਮੌਜੂਦਾ ਮੁੱਖ ਬੁਲਾਰੇ ਅਜੈਬ ਸਿੰਘ, ਮੁੱਖ ਬੁਲਾਰੇ ਅਜੈਬ ਸਿੰਘ ਹਮੀਰਗੜ੍ਹ ਆਪਣੇ ਸਾਥੀਆਂ ਸਮੇਤ Akali Dal ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਅਜੈਬ ਸਿੰਘ ਜਿਹੜੇ ਨੇ ਉਹ ਹਮੀਰਗੜ੍ਹ ਦੇ ਮੁੱਖ ਬੁਲਾਰੇ ਨੇ ਸ਼੍ਰੋਮਣੀ Akali Dal ਦੇ। ਆਪ ਵਿੱਚ ਸ਼ਾਮਲ ਹੋਣ ਵਾਲਿਆਂ ਵਿੱਚ ਕਾਂਗਰਸ ਪਾਰਟੀ ਦੇ ਰਾਮ ਸਿੰਘ ਪੰਚ, ਜਸਵਿੰਦਰ ਸਿੰਘ ਪੰਚ, ਜਸਮੀਤ ਕੌਰ ਪੰਚ ਅਤੇ Akali Dal ਮੈਂਬਰ ਦੇ ਡੈਲੀਗੇਟ ਯੂਥ ਪ੍ਰਧਾਨ ਦਾ ਰਾਜਾ ਸਿੱਧੂ ਵੀ ਸ਼ਾਮਲ ਸੀ।
ਵਿਧਾਇਕ ਬਲਕਾਰ ਸਿੰਘ ਸਿੱਧੂ ਨੇ ਨਵੇਂ ਸ਼ਾਮਲ ਹੋਏ ਆਗੂਆਂ ਦਾ ਆਮ ਆਦਮੀ ਪਾਰਟੀ ਵਿੱਚ ਦਿਲੋਂ ਸਵਾਗਤ ਕੀਤਾ ਅਤੇ ਕਿਹਾ ਕਿ Akali Dal ਲੋਕਾਂ ਦਾ ਵਿਸ਼ਵਾਸ ਪੂਰੀ ਤਰ੍ਹਾਂ ਗਵਾ ਚੁੱਕਾ ਹੈ। ਸਿੱਧੂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸਰਕਾਰ ਸ਼ਾਨਦਾਰ ਕੰਮ ਕਰ ਰਹੀ ਹੈ, ਲੋਕਾਂ ਦਾ ਦਿਲ ਜਿੱਤ ਰਹੀ ਹੈ। ਉਹਨਾਂ ਨੇ ਕਿਹਾ ਕਿ ਹਲਕੇ ਵਿੱਚ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਚੱਲ ਰਹੇ ਹਨ। ਪਿੰਡਾਂ ਦੇ ਖੇਡ ਮੈਦਾਨਾਂ ਲਈ ਗ੍ਰਾਂਟਾਂ ਜਾਰੀ ਜਾਰੀ ਨੇ। ਪਿੰਡਾਂ ਦੀਆਂ ਪਹਾੜੀਆਂ ਪਹਾੜੀਆਂ ਨੂੰ ਨਹਿਰੀ ਪਾਣੀ ਸਪਲਾਈ ਕੀਤਾ ਜਾ ਰਿਹਾ ਹੈ। ਅਨੁਸੂਚਿਤ ਜਾਤੀਆਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਨੇ। ਲੋਕਾਂ ਨੂੰ 10 ਲੱਖ ਰੁਪਏ ਦਾ ਸਿਹਤ ਬੀਮਾ ਮਿਲ ਰਿਹਾ ਹੈ। ਸਿਹਤ, ਸਿੱਖਿਆ, ਆਮ ਆਦਮੀ ਪਾਰਟੀ ਖੇਤਰ ਵਿੱਚ ਵੱਡੇ ਸੁਧਾਰ ਕੀਤੇ ਜਾ ਰਹੇ ਨੇ। ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਦੇ ਇਰਾਦਿਆਂ ਤੇ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਰਵਾਇਤੀ ਪਾਰਟੀਆਂ ਦੇ ਆਗੂ ਸਾਡੀ ਪਾਰਟੀ ਦਾ ਹਿੱਸਾ ਬਣ ਰਹੇ ਹਨ। ਯਾਨੀ ਕਿ ਜੇ ਗੱਲ ਕਰੀਏ ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ ਅਜੈਬ ਸਿੰਘ ਹਮੀਰਗੜ੍ਹ ਦੀ, ਉਹ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਅੱਜ ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਗਏ ਨੇ। ਇਹ ਸ਼੍ਰੋਮਣੀ Akali Dal ਨੂੰ ਹੁਣ ਦਾ ਸਭ ਤੋਂ ਦੂਜਾ ਵੱਡਾ ਝਟਕਾ ਹੈ। ਇੱਕ ਪਾਸੇ ਹੰਗਾਮੀ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਸਟੇਜਾਂ ਸਜਾਈਆਂ ਜਾ ਰਹੀਆਂ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਤੇ ਦੂਸਰੇ ਪਾਸੇ ਜਿਹੜਾ ਮਾਮਲਾ ਹੈ ਉਹ ਖਿੰਡਦਾ ਜਾ ਰਿਹਾ ਹੈ। ਸ਼੍ਰੋਮਣੀ Akali Dal ਇਹਨਾਂ ਪ੍ਰਧਾਨਾਂ ਦੀ, ਇਹਨਾਂ ਬੁਲਾਰਿਆਂ ਦੀ ਕੀ ਫਿਰ ਦੁਬਾਰਾ ਵਾਪਸੀ ਕਰਾਉਣਗੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਰਣਜੀਤ ਸਿੰਘ ਗਿੱਲ ਤੋਂ ਬਾਅਦ ਹੁਣ ਝਟਕਾ ਦਿੱਤਾ ਹੈ ਅਜੈਬ ਸਿੰਘ ਹਮੀਰਗੜ੍ਹ ਨੇ, ਜੋ ਕਿ ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ ਹਨ।